ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਸ਼ੁਰੂਆਤ ਕਰਦੇ ਇਸ ਵੇਲੇ ਦੀਆਂ ਟੌਪ 20 ਹੈਡਲਾਈਨਸ ਦੇ ਨਾਲ।
Punjab ਦੇ ਵਿੱਤ ਤੇ ਆਬਕਾਰੀ ਮੰਤਰੀ ਹਰਪਾਲ ਸਿੰਘ ਚੀਮਾ ਦਾ ਵੱਡਾ ਬਿਆਨ। ਮਾਨ ਸਰਕਾਰ ਵੱਲੋਂ ਆਜ਼ਾਦੀ ਘੁਲਾਟੀਆਂ ਦੀ ਪੈਨਸ਼ਨ 11000 ਰੁਪਏ ਪ੍ਰਤੀ ਮਹੀਨਾ ਕਰਨ ਦਾ ਕੀਤਾ ਫੈਸਲਾ। ਇਹ ਫੈਸਲਾ 1 ਅਗਸਤ 2023 ਤੋਂ ਹੋਵੇਗਾ ਲਾਗੂ। Punjab 'ਚ ਘੱਗਰ ਬਿਆਸ ਨਦੀ ਨੇ ਮਚਾਈ ਤਬਾਹੀ, ਵਿਗੜੇ ਤਿੰਨ ਜ਼ਿਲ੍ਹਿਆਂ ਦੇ ਹਾਲਾਤ। ਮੌਸਮ ਵਿਭਾਗ ਵੱਲੋਂ 4 ਦਿਨ ਭਾਰੀ ਮੀਂਹ ਦਾ ਅਲਰਟ। ਅੰਮ੍ਰਿਤਸਰ ਦੇ ਦੋ ਬੇਸਹਾਰਾ ਕੁੱਤਿਆਂ ਨੇ ਭਰੀ ਉਡਾਨ, ਨੀਲੀ ਤੇ ਡੇਜ਼ੀ ਕੈਨੇਡਾ ਹੋਏ ਰਵਾਨਾ, ਦੋਵਾਂ ਨੂੰ ਕੈਨੇਡਾ ਦੀ ਮਹਿਲਾ ਨੇ ਲੈ ਲਿਆ ਗੋਦ। Punjab ਦੇ 50 ਮੁੱਖ ਅਧਿਆਪਕਾਂ ਦੀ ਹੋਵੇਗੀ IIM Ahmedabad 'ਚ ਸਿਖਲਾਈ, ਈ ਪੋਰਟਲ Punjab ਤੇ ਅੱਜ ਤੋਂ ਕਰ ਸਕਣਗੇ ਅਪਲਾਈ। ਕਿਸਾਨਾਂ ਦਾ ਵੱਡਾ ਐਲਾਨ, 24 ਜੁਲਾਈ ਤੋਂ Punjab ਭਰ 'ਚ ਕਰਨਗੇ ਡੀਸੀ ਦਫ਼ਤਰਾਂ ਦਾ ਘਿਰਾਵ। ਹੜ੍ਹ ਨਾਲ ਤਬਾਹ ਹੋਈਆਂ ਫਸਲਾਂ, ਝੋਨਾ, ਹਰਾ ਚਾਰਾ ਆਦਿ ਦੇ ਮੁਆਵਜ਼ੇ ਦੀ ਕਰ ਰਹੇ ਹਨ ਮੰਗ। ਕਪੂਰਥਲਾ 'ਚ ਵੱਡੀ ਘਟਨਾ, ਰੰਜਿਸ਼ ਦੇ ਚੱਲਦਿਆਂ 10 ਸਾਲਾ ਬੱਚੇ ਦਾ ਕਤਲ, ਕਾਲੀ ਵੇਈ ਨਦੀ ਤੋਂ ਮਿਲੀ ਲਾਸ਼। Punjab ਸਰਕਾਰ ਨੂੰ ਹਾਈ ਕੋਰਟ ਤੋਂ ਵੱਡਾ ਝਟਕਾ, ਪਟਵਾਰੀਆਂ ਦੀ ਨਿਯੁਕਤੀ ਨੂੰ ਲੈ ਕੇ Punjab ਸਰਕਾਰ ਦੇ ਫੈਸਲੇ ਨੂੰ ਦੱਸਿਆ ਗਲਤ। Punjab ਪੁਲਿਸ ਨੇ ਲਿਆ ਵੱਡਾ ਫੈਸਲਾ, ਨਸ਼ਾ ਤਸਕਰਾਂ ਦੀ ਮਦਦ ਕਰਨ ਵਾਲੇ ਪੁਲਿਸ ਮੁਲਾਜ਼ਮਾਂ ਤੇ ਹੋਵੇਗਾ ਐਕਸ਼ਨ, ਸਾਰੇ ਕੇਸ ਹੋਣਗੇ ਸਟੱਡੀ। ਲੁਧਿਆਣਾ ਤੋਂ ਦੁਖਦਾਈ ਖਬਰ, ਬੁੱਢੇ ਦਰਿਆ 'ਚ ਡੁੱਬਣ ਕਾਰਨ ਮੌਸੇਰੇ ਭਰਾਵਾਂ ਦੀ ਮੌਤ, ਗੋਤਾਖੋਰਾਂ ਦੇ ਬਾਹਰ ਕੱਢਣ ਤੱਕ ਤੋੜ ਚੁੱਕੇ ਸੀ ਦਮ। ਮਿਡ ਡੇ ਮਿਲ ਦਾ ਅਨਾਜ ਹੜ੍ਹਾਂ ਕਾਰਨ ਹੋਇਆ ਬਰਬਾਦ, Punjab ਸਰਕਾਰ ਨੇ ਖਰਾਬ ਹੋਏ ਸਮਾਨ ਨੂੰ ਨਸ਼ਟ ਕਰਨ ਦੇ ਦਿੱਤੇ ਹੁਕਮ। ਸਚਿਨ ਤੋਂ ਪਹਿਲਾਂ ਦਿੱਲੀ ਦੇ ਕਈ ਲੜਕਿਆਂ ਨਾਲ ਸੰਪਰਕ ਸੀ ਪਾਕਿਸਤਾਨੀ ਮਹਿਲਾ ਸੀਮਾ ਹੈਦਰ ਦਾ, ATS ਦੀ ਜਾਂਚ 'ਚ ਹੋਇਆ ਵੱਡਾ ਖੁਲਾਸਾ। ਮਾਣ ਵਾਲੀ ਗੱਲ, ਪਟਿਆਲਾ ਦੀ ਧੀ ਕਨਿਕਾ ਆਹੂਜਾ ਦੀ ਭਾਰਤੀ ਮਹਿਲਾ ਕ੍ਰਿਕਟ ਟੀਮ 'ਚ ਹੋਈ ਚੋਣ। ਕਰਨਾਟਕ 'ਚ ਪੰਜ ਸ਼ੱਕੀ ਅੱਤਵਾਦੀ ਗ੍ਰਿਫਤਾਰ, ਬੰਗਲੌਰ 'ਚ ਧਮਾਕੇ ਕਰਨ ਦੀ ਰਚੀ ਸੀ ਸਾਜ਼ਿਸ਼, ਗੋਲਾ ਬਾਰੂਦ ਸਮੇਤ ਸੈਟੇਲਾਈਟ ਫੋਨ ਬਰਾਮਦ। ਗੌ ਹੱਤਿਆ ਤੇ ਪਾਬੰਦੀ ਲਗਾਉਣ ਤੇ ਸੁਪਰੀਮ ਕੋਰਟ ਦਾ ਇਨਕਾਰ, ਕਿਹਾ ਉਹ ਵਿਧਾਨ ਪਾਲਿਕਾ ਨੂੰ ਕਾਨੂੰਨ ਬਣਾਉਣ ਲਈ ਮਜਬੂਰ ਨਹੀਂ ਕਰ ਸਕਦੀ। ਚੰਡੀਗੜ੍ਹ 'ਚ ਜਲਦ ਹੀ ਚੱਲੇਗੀ ਮੈਟਰੋ, ਕੰਪਰੀਹੈਂਸਿਵ ਮੋਬਿਲਿਟੀ ਪਲਾਨ ਨੂੰ ਮਿਲੀ ਮਨਜ਼ੂਰੀ। ਹਿਮਾਚਲ 'ਚ ਮੀਂਹ ਦਾ ਕਹਿਰ ਜਾਰੀ, ਚੰਬਾ 'ਚ ਫਟਿਆ ਬੱਦਲ, ਕਈ ਗੱਡੀਆਂ ਰੁੜੀਆਂ। ਮੌਸਮ ਵਿਭਾਗ ਨੇ ਬੁੱਧਵਾਰ ਨੂੰ ਚੰਬਾ ਤੇ ਕਾਂਗੜਾ ਵਿੱਚ ਭਾਰੀ ਬਾਰਿਸ਼ ਤੇ ਔਰੇਂਜ ਅਲਰਟ ਕੀਤਾ ਜਾਰੀ। Johnson and Johnson baby powder ਵਰਤਣ ਨਾਲ ਕੈਲੀਫੋਰਨੀਆ 'ਚ ਰਹਿਣ ਵਾਲੇ ਇੱਕ ਵਿਅਕਤੀ ਨੂੰ ਹੋਇਆ ਕੈਂਸਰ, ਕੰਪਨੀ ਨੂੰ ਠੋਕਿਆ ਗਿਆ ਅਰਬਾਂ ਰੁਪਏ ਦਾ ਜੁਰਮਾਨਾ। ਅਮਰੀਕਾ ਦੇ ਨਿਊਯਾਰਕ ਸ਼ਹਿਰ 'ਚ ਪਾਇਲਟ ਦੀ ਤਬੀਅਤ ਵਿਗੜਨ ਤੇ 68 ਸਾਲ ਦੀ ਮਹਿਲਾ ਯਾਤਰੀ ਨੇ ਚਲਾਇਆ ਪਲੇਨ, ਲੈਂਡਿੰਗ ਸਮੇਂ ਹੋਇਆ ਕ੍ਰੈਸ਼। ਪੋਲੈਂਡ ਦੀ ਹੈਰਾਨੀਜਨਕ ਘਟਨਾ, ਬੰਦੂਕਧਾਰੀ ਨੇ ਮੰਗੇਤਰ ਦੇ ਸਾਹਮਣੇ ਹੀ ਵਿਅਕਤੀ ਦਾ ਕੀਤਾ ਕਤਲ, ਖੁਦ ਵੀ ਕੀਤੀ ਖੁਦਕੁਸ਼ੀ। Punjab ਸਰਕਾਰ ਨੇ ਲਿਆ ਵੱਡਾ ਫੈਸਲਾ, ਟੀਚੇ ਅਨੁਸਾਰ ਵਿਦਿਆਰਥੀਆਂ ਦੀ ਗਿਣਤੀ ਨਾ ਵਧਾਉਣ ਕਾਰਨ ਬਠਿੰਡਾ ਸਰਕਾਰੀ ਸਕੂਲ ਦੇ ਹੈੱਡ ਟੀਚਰਾਂ ਨੂੰ ਕਾਰਨ ਦੱਸੋ ਨੋਟਿਸ ਕੀਤਾ ਜਾਰੀ।
ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਅਪਡੇਟਸ ਦੇ ਨਾਲ। ਤੁਸੀਂ ਵੇਖਦੇ ਰਹੋ SMZ news.